ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਜਪੁਜੀ ਸਾਹਿਬ ਜੀ ਦੀ ਵਿਆਖਿਆ ਦਾ ਅਗਲਾ ਭਾਗ ਲੈ ਕੇ ਆਈ ਹਾਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਅਗਲਾ ਸ਼ਲੋਕ ਇਹ ਗਿਆ ਹੈ, ਮਨੇ ਮਾਰਗ ਠਾਕ ਨਾ ਪਾਏ, ਮਨੇ ਪਤ ਸਿਉ ਪ੍ਰਗਟ ਜਾਏ। ਨਾਮ ਉੱਤੇ ਭਰੋਸਾ ਰੱਖਣ ਵਾਲੇ ਨੂੰ ਰਾਹ ਵਿੱਚ ਝੁਕਾਵਟ ਨਹੀਂ ਵਾਪਰਦੀ। ਨਾਮ ਉੱਤੇ ਭਰੋਸਾ ਰੱਖਣ ਵਾਲਾ ਇੱਜ਼ਤ ਅਤੇ ਪ੍ਰਸਿੱਧਤਾ ਨਾਲ ਜਾਂਦਾ ਹੈ। ਮਨੇ ਮਗ ਨਾ ਚਲੇ ਪੰਥ ਦਾ ਅਰਥ ਹੈ, ਨਾਮ ਉੱਤੇ ਭਰੋਸਾ ਰੱਖਣ ਵਾਲਾ ਸੰਸਾਰੀ ਰਾਹ ਅਤੇ ਕਰਮਕਾਂਡੀ ਧਾਰਮਿਕ ਰਸਤਿਆਂ ਤੇ ਨਹੀਂ ਟੁਰਦਾ। ਮਨੇ ਧਰਮ ਸੇਤੀ ਸੰਬੰਧ ਦਾ ਅਰਥ ਹੈ, ਨਾਮ ਉੱਤੇ ਭਰੋਸਾ ਰੱਖਣ ਵਾਲੇ ਦਾ ਧਰਮ ਨਾਲ ਪੱਕਾ ਜੋੜ ਹੋ ਜਾਂਦਾ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ ਦਾ ਅਰਥ ਹੈਗਾ, ਐਸਾ ਹੈ ਪ੍ਰਭੂ ਦਾ ਨਾਮ, ਜੇ ਕੋ ਦਿਲੋਂ ਇਸ ਨੂੰ ਮੰਨ ਲਵੇ ਤਾਂ ਉਹ ਮਾਇਆ ਰਹਿਤ ਹੋ ਜਾਂਦਾ ਹੈ। ਮਨੇ ਪਾਵਹਿ ਮੋਖ ਦੁਆਰ ਦਾ ਅਰਥ ਹੈ, ਨਾਮ ਨੂੰ ਮੰਨਣ ਵਾਲਾ ਮੁਕਤੀ ਦਾ ਦਰਵਾਜ਼ਾ ਪਾ ਲੈਂਦਾ ਹੈ। ਮਨੇ ਪਰਵਾਰੇ ਸਾਧਾਰ, ਨਾਮ ਨੂੰ ਮੰਨਣ ਵਾਲਾ ਆਪਣੇ ਸਾਕ ਸੇਨ ਨੂੰ ਸੁਧਾਰ ਲੈਂਦਾ ਹੈ। ਮਨੇ ਤਰੇ ਤਾਰੇ ਗੁਰਸਿੱਖ ਦਾ ਅਰਥ ਹੈ, ਨਾਮ ਨੂੰ ਮੰਨਣ ਵਾਲਾ ਆਪ ਤਰਦਾ ਹੈ ਅਤੇ ਹੋਰਾਂ ਨੂੰ ਵੀ ਤਾਰਦਾ ਹੈ। ਮਨੇ ਨਾਨਕ ਭਵੈ ਨਾ ਭਿੱਖ ਦਾ ਅਰਥ ਹੈ, ਨਾਮ ਨੂੰ ਮੰਨਣ ਵਾਲਾ ਮੰਗਦਾ ਨਹੀਂ ਫਿਰਦਾ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ ਦਾ ਅਰਥ ਹੈ, ਐਸਾ ਹੈ ਪ੍ਰਭੂ ਦਾ ਨਾਮ, ਜੇ ਕੋਈ ਦਿਲੋਂ ਇਸ ਨੂੰ ਮੰਨ ਲਵੇ ਤਾਂ ਉਹ ਮਾਇਆ ਰਹਿਤ ਹੋ ਜਾਂਦਾ ਹੈ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ ਦਾ ਅਰਥ ਹੈ, ਉੱਤਮ ਜਨ ਮਕਬੂਲ ਹਨ ਤੇ ਮੁਖੀਏ ਹੀ ਮਹਾਨ। ਉੱਤਮ ਜਨ ਦਰਬਾਰ ਅੰਦਰ ਆਦਰ ਪਾਉਂਦੇ ਹਨ। ਪੰਚੇ ਸੋਹੇ ਧਰ ਰਜਾਨ, ਪੰਚਾ ਕਾ ਗੁਰ ਏਕ ਧਿਆਨ ਦਾ ਅਰਥ ਹੈ, ਉੱਤਮ ਜਨ ਸ਼ਾਹੀ ਦਰਬਾਰਾਂ ਅੰਦਰ ਸੁੰਦਰ ਲੱਗਦੇ ਹਨ ਤੇ ਪੰਚਾਂ ਕਾ ਗੁਰ ਏਕ ਧਿਆਨ ਦਾ ਅਰਥ ਹੈ, ਉੱਤਮ ਜਨਾਂ ਕੀ ਬਿਰਤੀ ਕੇਵਲ ਗੁਰ ਨਾਲ ਹੀ ਜੁੜਦੀ ਹੈ। ਜੇ ਕੋ ਕਹੇ ਕਰੇ ਵਿਚਾਰ, ਕਰਤੇ ਕੇ ਕਰਨੇ ਨਾਹੀ ਸੁਮਾਰ ਦਾ ਅਰਥ ਹੈ, ਜੇ ਕੋਈ ਕਿਤਨਾ ਹੀ ਵਿਚਾਰ ਕਰਕੇ ਕਹਿਣ ਦਾ ਯਤਨ ਕਰੇ, ਸਿਰਜਣਹਾਰ ਦੇ ਕੰਮਾਂ ਦੀ ਗਿਣਤੀ ਨਹੀਂ ਹੋ ਸਕਦੀ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖੇ ਜਿਨ ਸੂਤ ਦਾ ਅਰਥ ਹੈ, ਬਲਦ ਸੰਸਾਰ ਦਾ ਸਹਾਰਾ ਧਰਮ ਹੀ ਹੈ, ਜੋ ਕਿ ਦਇਆ ਦਾ ਪੁੱਤਰ ਹੈ, ਜਿਸ ਨੇ ਮਰਿਆਦਾ ਨਾਲ ਸੰਤੋਖ ਨੂੰ ਕਾਇਮ ਕੀਤਾ ਹੋਇਆ ਹੈ। ਜੇ ਕੋ ਬੁਝੇ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ ਦਾ ਅਰਥ ਹੈ, ਜੇ ਕੋਈ ਇਸ ਨੂੰ ਸਮਝ ਲਵੇ ਤਾਂ ਸੱਚਾ ਹੋ ਸਕਦਾ ਹੈ ਤੇ ਉਸ ਬਲਦ ਉੱਤੇ ਕਿਤਨਾ ਬੋਝ ਪਵੇਗਾ।
ਧਰਤੀ ਹੋਰ ਪਰੇ ਹੋਰ ਹੋਰ ਦਾ ਅਰਥ ਹੈ ਇਸ ਧਰਤੀ ਤੋਂ ਪਰੇ ਹੋਰ ਧਰਤੀ ਹੈ ਤੇ ਇਸ ਇੰਜ ਹੋਰ ਹੋਰ ਕਈ ਧਰਤੀਆਂ ਹਨ। ਤਿਸ ਤੇ ਭਾਰ ਤਲੇ ਕਵਣ ਜੋਰ ਦਾ ਅਰਥ ਹੈ ਉਹ ਕਿਹੜੀ ਤਾਕਤ ਹੈ ਜੋ ਉਹਨਾਂ ਦੇ ਬੋਝ ਨੂੰ ਹੇਠੋਂ ਚੁੱਕੀ ਹੋਈ ਹੈ। ਜੀਆ ਜਾਤ ਰੰਗਾ ਕੇ ਨਾਉ ਸਭਨਾ ਲਿਖਿਆ ਵੁੱਡੀ ਕਲਾਮ ਦਾ ਅਰਥ ਹੈ ਜੀਵ ਜੋ ਕਿ ਕਈ ਜਾਤਾਂ ਰੰਗਾਂ ਦੇ ਹਨ, ਉਹਨਾਂ ਸਭਨਾਂ ਦੇ ਮੱਥੇ ਉੱਤੇ ਲੇਖਾ ਇੱਕ ਵਗਦੀ ਕਲਮ ਨੇ ਲਿਖਿਆ ਹੈ। ਇਹ ਲੇਖਾ ਲਿਖ ਜਾਣੈ ਕੋਇ। ਇਹ ਹਿਸਾਬ ਕਿਤਾਬ ਵਿਰਲੇ ਹੀ ਲਿਖਣਾ ਜਾਣਦੇ ਹਨ। ਲੇਖਾ ਲਿਖਿਆ ਕੇਤਾ ਹੋਇ ਦਾ ਅਰਥ ਹੈ ਲੇਖਾ ਪਤ ਇਹ ਕਿੱਡਾ ਵੱਡਾ ਹੋਵੇਗਾ। ਕੇਤਾ ਤਾਨ ਸੁਆਲਿਹੁ ਰੂਪ ਦਾ ਅਰਥ ਹੈ ਤੇਰੀ ਕਿੰਨੀ ਸ਼ਕਤੀ ਅਤੇ ਮਨਮੋਹਣੀ ਸੁੰਦਰਤਾ ਹੈ। ਕੇਤੀ ਦਾਤ ਜਾਣੈ ਕੌਣ ਕੂਤ ਦਾ ਅਰਥ ਹੈ ਇਸ ਦਾ ਅੰਦਾਜ਼ਾ ਕੌਣ ਲਾ ਸਕਦਾ ਹੈ। ਕੀਤਾ ਪਸਾਉ ਏਕੋ ਕਵਾਉ ਦਾ ਅਰਥ ਹੈ ਇੱਕੋ ਸ਼ਬਦ ਨਾਲ ਪ੍ਰਭੂ ਨੇ ਸ੍ਰਿਸ਼ਟੀ ਦਾ ਵਿਸਥਾਰ ਕਰ ਦਿੱਤਾ ਹੈ। ਤੇ ਤਿਸ ਤੇ ਹੋਏ ਲੱਖ ਦਰਿਆਉ ਦਾ ਅਰਥ ਹੈ ਇਸ ਦੁਆਰਾ ਰਚਨਾ ਦੇ ਲੱਖਾਂ ਦਰਿਆ ਵਹਿਣੇ ਸ਼ੁਰੂ ਹੋ ਜਾਂਦੇ ਹਨ। ਤੇ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨ ਜਾਵੇ ਏਕ ਵਾਰ ਦਾ ਅਰਥ ਹੈ ਤੈਨੂੰ ਜਾਂ ਤੇਰੇ ਇਲਮ ਨੂੰ ਬਿਆਨ ਕਰਨ ਦੀ ਮੇਰੇ ਵਿੱਚ ਕਿਹੜੀ ਤਾਕਤ ਹੈ ਤੇ ਮੈਂ ਇੱਕ ਵਾਰੀ ਵੀ ਤੇਰੇ ਉੱਤੇ ਕੁਰਬਾਨ ਨਹੀਂ ਹੋ ਸਕਦਾ। ਫੋਰ ਮੋਰ ਵੀਡੀਓਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ ਮੇਰਾ YouTube channel. ਅਗਲਾ ਭਾਗ ਮੈਂ ਜਲਦੀ ਲੈ ਕੇ ਆਵਾਂਗੀ ਔਰ ਇਹ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਅੱਜ ਦੀ ਜਨਰੇਸ਼ਨ ਨੂੰ ਵੀ ਇਹ ਇਨਫੋਰਮੇਸ਼ਨ ਮਿਲ ਸਕੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।